ਦੇ ਪਰਿਵਾਰ ਦੇ ਵਿੱਚ ਜੀ ਚਲਾ ਜਾਂਦਾ, ਉਹਨੇ ਆਪਦਾ ਨਾਂ ਕਿਹੜੇ ਦਫ਼ਤਰ ਦੇ ਵਿੱਚ ਜਾ ਕੇ ਕਟਾਉਣਾ, ਕੀ ਕੋਈ ਨੀਤੀ ਹੈਗੀ ਆ? ਜੇ ਕੋਈ ਮਰ ਜਿਉਂ ਜਾਂਦਾ, ਨਵਾਂ ਕੋਈ ਮੈਂਬਰ ਘਰ ਚ ਆ ਜਾਂਦਾ, ਜੇ ਉਹਨੇ ਨਾਂ ਦਰਜ ਕਰਾਉਣਾ, ਕੀ ਕੋਈ ਇਦਾਂ ਦੀ ਨੀਤੀ ਹੈਗੀ ਆ? ਜੇ ਨਹੀਂ ਹੈਗੀ ਤਾਂ punjab ਦੀ ਅੱਧੇ ਤੋਂ ਵੱਧ ਆਬਾਦੀ ਜਿਹੜੇ ਸਿਸਟਮ ਦੇ ਨਾਲ ਜੁੜੀ ਹੋਈ ਆ, ਉਹਦੇ ਵਿੱਚ ਹਜੇ ਤੱਕ ਇੰਨੇ ਸਾਲ ਹੋ ਗਏ, ਨੀਤੀ ਕਿਉਂ ਨਹੀਂ ਬਣੀ?
ਆਮ ਤੌਰ ਤੇ ਚਰਚਾ ਚੱਲਦੀ ਕਿ ਅਹ, ਟਰਾਲੀਆਂ 'ਚ ਲੋਕ ਰਾਸ਼ਨ ਲੈ ਕੇ ਜਾਂਦੇ ਆ, ਕਾਰਾਂ 'ਚ ਲੋਕ ਰਾਸ਼ਨ ਲੈ ਕੇ ਜਾਂਦੇ ਆ। ਸੋ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਾਇਆ ਜਾਵੇ ਕਿ ਜਿਹੜੇ
ਦੱਸਣਾ ਚਾਹੁੰਦਾ, ਕੋਈ ਵੀ ਰਾਸ਼ਨ ਕਾਰਡ ਧਾਰਕ ਆਪਣੇ ਰਾਸ਼ਨ ਕਾਰਡ ਵਿੱਚ ਮੌਜੂਦਾ ਪਰਿਵਾਰਕ ਮੈਂਬਰ ਦਾ ਨਾਮ ਕਟਾਉਣ ਲਈ
ਨਵਾਂ ਰਾਸ਼ਨ ਕਾਰਡ ਬਣਾਉਣ ਜਾਂ ਨਵਾਂ ਮੈਂਬਰ ਜੋੜਨ ਸੰਬੰਧੀ ਨੀਤੀ।
ਬੈਠੋ ਜੀ ਤੁਸੀਂ। ਬੈਠੋ ਜੀ, ਬੈਠੋ, ਬੈਠੋ, ਬੈਠੋ। ਸ਼੍ਰੀਮਾਨ ਲਾਲ ਚੰਦ ਕਟਾਰੂਚੱਕ ਜੀ, ਮਾਨਯੋਗ ਖੁਰਾਕ ਤੇ ਸਿਵਲ ਸਪਲਾਈ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਰਾਜ ਸਰਕਾਰ ਵੱਲੋਂ ਵਿਭਾਗ ਦੇ ਪੱਤਰ ਨੰਬਰ ਦੋ ਹਜ਼ਾਰ ਚੌਦਾਂ ਮਿਤੀ ਰਾਹੀਂ ਏਪੀਐਲ ਰਾਸ਼ਨ ਕਾਰਡ ਖਤਮ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ। ਇਸ ਉਪਰੰਤ ਰਾਜ ਵਿੱਚ ਰਾਸ਼ਟਰੀ ਸੁਰੱਖਿਆ ਖੁਰਾਕ ਐਕਟ ਦੋ ਹਜ਼ਾਰ ਤੇਰਾਂ ਤਹਿਤ ਕੇਵਲ ਅੰਤੋਦਿਆ ਅੰਨ ਯੋਜਨਾ ਅਤੇ ਤਰਜੀਹੀ ਪਰਿਵਾਰ ਕੈਟਾਗਰੀਆਂ ਦੇ ਰਾਸ਼ਨ ਕਾਰਡ ਬਣਾਏ ਜਾਂਦੇ ਹਨ। ਇਹਨਾਂ ਰਾਸ਼ਨ ਕਾਰਡਾਂ ਨੂੰ ਬਣਾਉਣ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਰਾਜ ਸਰਕਾਰ ਵੱਲੋਂ ਨਿਸ਼ਚਿਤ ਕੀਤਾ ਜਾਂਦਾ ਹੈ। ਰਾਸ਼ਨ ਕਾਰਡ ਵਿੱਚੋਂ ਨਾਮ ਕਟਵਾਉਣ ਲਈ ਰਾਸ਼ਨ ਕਾਰਡ ਧਾਰਕ ਸੰਬੰਧੀ ਸੰਬੰਧਿਤ ਵਿਭਾਗੀ ਦਫ਼ਤਰ ਵਿਖੇ ਪ੍ਰਤੀ ਬੇਨਤੀ ਦੇ ਸਕਦਾ ਹੈ। ਇੱਥੇ ਦੱਸਣਯੋਗ ਹੈ ਕਿ ਭਾਰਤ ਸਰਕਾਰ ਵੱਲੋਂ ਐਨਐਫਐਸਏ ਅਧੀਨ punjab ਰਾਜ ਲਈ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀਆਂ ਦੀ ਕੈਪਿੰਗ ਨਿਸ਼ਚਿਤ ਕੀਤੀ ਹੋਈ ਹੈ, ਪਰੰਤੂ ਇਸ ਸਮੇਂ ਰਾਜ ਵਿੱਚ ਪਹਿਲਾਂ ਹੀ ਭਾਰਤ ਸਰਕਾਰ ਦੀ ਕੈਪਿੰਗ ਤੋਂ ਵੱਧ ਤਕਰੀਬਨ ਅਠਾਰਾਂ ਲੱਖ ਲਾਭਪਾਤਰੀ ਦਰਜ ਹਨ, ਜਿਸ ਕਰਕੇ ਪਿਛਲੇ ਕੁਝ ਸਮੇਂ ਤੋਂ ਮੌਜੂਦਾ ਰਾਸ਼ਨ ਕਾਰਡਾਂ ਵਿੱਚ ਨਵੇਂ ਨਾਮ ਦਰਜ ਨਹੀਂ ਕੀਤੇ ਜਾ ਰਹੇ। ਵਿਭਾਗ ਵੱਲੋਂ ਨਵੇਂ ਰਾਸ਼ਨ ਕਾਰਡ ਬਣਾਉਣ, ਨਵੇਂ ਮੈਂਬਰ ਜੋੜਨ ਸੰਬੰਧੀ ਨੀਤੀ ਵਿਚਾਰ ਅਧੀਨ ਹੈ।
Thank you ਜੀ। ਗਿਆਸਪੁਰਾ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤਾਂ ਇਹ ਗੱਲ ਪੁੱਛਿਆ ਹੀ ਨਹੀਂ ਕਿ ਕਿੰਨੇ ਮੈਂਬਰ ਦਰਜ ਨੇ ਜਾਂ ਕੋਈ ਨਵਾਂ। ਮੈਂ ਤਾਂ ਸਿਰਫ ਇਹ ਪੁੱਛਿਆ ਕਿ ਦੋ ਹਜ਼ਾਰ ਤੇਰਾਂ ਤੋਂ ਇਹ ਜਿਹੜਾ ਰਾਸ਼ਨ ਕਾਰਡ ਬਣਾਉਣ ਦੀ ਸਿਸਟਮ ਚਾਲੂ ਹੋਇਆ ਸੀ, ਜਿਹਦੇ ਵਿੱਚ ਇੱਕ ਕਰੋੜ ਉਨਾਹਠ ਲੱਖ ਲੋਕ ਇਹਦੇ ਵਿੱਚ ਰਜਿਸਟਰਡ ਨੇ। ਹਰ ਪਰਿਵਾਰਾਂ ਦੇ ਵਿੱਚ ਜਨਮ ਮਰਨ ਆਮ ਗੱਲ ਹੈ, ਹਰੇਕ ਪਰਿਵਾਰ ਦੇ ਵਿੱਚ ਲੋਕ ਜੰਮਦੇ ਵੀ ਨੇ, ਮਰਦੇ ਵੀ ਨੇ, ਪਰ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਜੀ ਚਲਾ ਜਾਂਦਾ, ਉਹਨੇ ਆਪਦਾ ਨਾਂ ਕਿਹੜੇ ਦਫ਼ਤਰ ਦੇ ਵਿੱਚ ਜਾ ਕੇ ਕਟਾਉਣਾ, ਕੀ ਕੋਈ ਨੀਤੀ ਹੈਗੀ ਆ? ਜੇ ਕੋਈ ਮਰ ਜਿਉਂ ਜਾਂਦਾ, ਨਵਾਂ ਕੋਈ ਮੈਂਬਰ ਘਰ ਚ ਆ ਜਾਂਦਾ, ਜੇ ਉਹਨੇ ਨਾਂ ਦਰਜ ਕਰਾਉਣਾ, ਕੀ ਕੋਈ ਇਦਾਂ ਦੀ ਨੀਤੀ ਹੈਗੀ ਆ? ਜੇ ਨਹੀਂ ਹੈਗੀ ਤਾਂ punjab ਦੀ ਅੱਧੇ ਤੋਂ ਵੱਧ ਆਬਾਦੀ ਜਿਹੜੇ ਸਿਸਟਮ ਦੇ ਨਾਲ ਜੁੜੀ ਹੋਈ ਆ, ਉਹਦੇ ਵਿੱਚ ਹਜੇ ਤੱਕ ਇੰਨੇ ਸਾਲ ਹੋ ਗਏ, ਨੀਤੀ ਕਿਉਂ ਨਹੀਂ ਬਣੀ? ਇਹਦੇ ਲਈ ਕੀ ਮੰਤਰੀ ਸਾਹਿਬ ਦੱਸ ਸਕਦੇ ਆ?
ਮੰਤਰੀ ਜੀ।
ਜੀ।
ਐਡੀਸ਼ਨ ਡਿਲੀਸ਼ਨ ਦੀ ਪਾਲਿਸੀ ਜੀ।
ਜੀ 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 ਅ, ਮਾਨਯੋਗ ਸਪੀਕਰ ਸਾਹਿਬ, ਮੈਂ ਸਤਿਕਾਰਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਕੋਈ ਵੀ ਰਾਸ਼ਨ ਕਾਰਡ ਧਾਰਕ ਆਪਣੇ ਰਾਸ਼ਨ ਕਾਰਡ ਵਿੱਚ ਮੌਜੂਦਾ ਪਰਿਵਾਰਕ ਮੈਂਬਰ ਦਾ ਨਾਮ ਕਟਾਉਣ ਲਈ ਖੁਰਾਕ ਅਤੇ ਸਪਲਾਈ ਵਿਭਾਗ ਦੇ ਸੰਬੰਧਿਤ ਖੇਤਰੀ ਦਫ਼ਤਰ ਵਿਖੇ ਬੇਨਤੀ ਦੇ ਸਕਦਾ ਹੈ। ਪਰੰਤੂ ਕਿਉਂ ਜੋ ਭਾਰਤ ਸਰਕਾਰ ਨੇ ਐਨਐਫਐਸਏ ਅਧੀਨ ਪੰਜਾਬ ਰਾਜ ਲਈ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀਆਂ ਦੀ ਕੈਪਿੰਗ ਨਿਸ਼ਚਿਤ ਕੀਤੀ ਹੋਈ ਹੈ ਅਤੇ ਇਹ ਕੈਪਿੰਗ ਪਹਿਲਾਂ ਹੀ ਪਾਰ ਹੋ ਚੁੱਕੀ ਹੈ, ਇਸ ਲਈ ਹਾਲ ਦੀ ਘੜੀ ਨਵੇਂ ਰਾਸ਼ਨ ਕਾਰਡ ਬਣਾਉਣ ਅਬਲੀਕ ਲਾਭਪਾਤਰੀਆਂ ਦੇ ਨਾਮ ਸ਼ਾਮਲ ਨਹੀਂ ਕੀਤੇ ਜਾ ਰਹੇ ਹਨ। ਭਾਰਤ ਸਰਕਾਰ ਨੂੰ ਰਾਜ ਲਈ ਐਨਐਫਐਸਏ ਅਧੀਨ ਲਾਭਪਾਤਰੀਆਂ ਦੀ ਸੀਮਾ ਵਧਾਉਣ ਲਈ ਬੇਨਤੀ ਕੀਤੀ ਗਈ।
Thank you Giaspura ਜੀ, ਹੋ ਗਿਆ ਜੀ।
ਸਪੀਕਰ ਸਾਹਿਬ, ਇੱਥੇ ਤਕਰੀਬਨ ਇੱਕ ਸੌ ਸਤਾਰਾਂ ਮੈਂਬਰ ਬੈਠੇ ਆ, ਕਿ ਕੋਈ ਇੱਕ ਵੀ ਮੈਂਬਰ ਬਾਂਹ ਖੜੀ ਕਰਕੇ ਕਹਿ ਦੇਵੇ ਕਿ ਜਿਹੜਾ ਫੂਡ ਸਪਲਾਈ ਦਫ਼ਤਰ ਆ ਉੱਥੇ ਅਸੀਂ ਐਪਲੀਕੇਸ਼ਨ ਦਈਏ ਤੇ ਉੱਥੇ ਨਾਂ ਕੱਟਿਆ ਜਾਂਦਾ ਜਾਂ ਨਾਂ ਦਰਜ ਹੋ ਜਾਂਦਾ।
ਹੋ ਗਿਆ। ਤੁਸੀਂ ਤੁਸੀਂ
ਇਦਾਂ ਪਲੀਜ਼ ਸਦਨ ਦੇ ਵਿੱਚ ਇਦਾਂ ਦੀ ਮੈਨੂੰ ਨਹੀਂ
ਤੁਸੀਂ ਸਵਾਲ ਪੁੱਛ। ਠੀਕ ਹੈ, ਠੀਕ ਹੈ, ਠੀਕ ਹੈ, ਬੈਠੋ ਗਿਆਸਪੁਰਾ ਜੀ, ਗਿਆਸਪੁਰਾ ਜੀ ਬੈਠੋ,
ਸਹੀ ਉੱਤਰ ਦਿੱਤਾ ਜਾਵੇ। ਨਾ ਕਿਸੇ ਦਾ ਨਾਂ ਕੱਟਿਆ ਜਾਂਦਾ, ਨਾ ਕਿਸੇ ਦਾ ਨਾਂ ਐਡ ਹੁੰਦਾ, ਕੋਈ ਇਹਦੀ ਪਾਲਿਸੀ ਨਹੀਂ ਹੈ।
ਬੈਠੋ, ਬੈਠੋ, ਬੈਠੋ ਜੀ, ਜੀ ਬੈਠੋ, ਬੈਠੋ ਗਿਆਸਪੁਰਾ ਸਾਹਿਬ ਬੈਠੋ। ਅਹ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਨਿੱਝਰ ਸਾਹਿਬ? ਸਪਲੀਮੈਂਟਰੀ ਜੀ।
ਸਰ, ਪਹਿਲਾਂ ਤਾਂ ਮੈਂ ਸਾਰੇ ਜਿੰਨੇ ਮੈਂਬਰ ਸਾਹਿਬਾਨ ਨੇ, ਸਾਰੇ ਪੰਜਾਬ ਨੂੰ, ਸਾਰੇ ਵਿਸ਼ਵ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਸਰ, ਮੈਂ ਇਹ ਗੱਲ ਬੇਨਤੀ ਕਰਨੀ ਸੀਗੀ ਕਿ ਤੁਹਾਡੇ ਮਾਧਿਅਮ ਨਾਲ ਕਿ ਜਿਹੜੇ ਕੁਝ ਆਮ ਤੌਰ ਤੇ ਚਰਚਾ ਚੱਲਦੀ ਕਿ ਟਰਾਲੀਆਂ 'ਚ ਲੋਕ ਰਾਸ਼ਨ ਲੈ ਕੇ ਜਾਂਦੇ ਆ, ਕਾਰਾਂ 'ਚ ਲੋਕ ਰਾਸ਼ਨ ਲੈ ਕੇ ਜਾਂਦੇ ਆ, ਸੋ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਾਇਆ ਜਾਵੇ ਕਿ ਜਿਹੜੇ ਪੁਰਾਣੇ ਰਾਸ਼ਨ ਕਾਰਡ ਅਮੀਰਾਂ ਦੇ ਬਣੇ ਉਹ ਕੱਟੇ ਜਾਣ। ਇਹ ਬਹੁਤ ਲਾਜ਼ਮੀ ਹੈ, ਤਾਂ ਤਾਂ ਹੀ ਗਰੀਬਾਂ ਦੇ ਬਣ ਸਕਣਗੇ।
Thank you.